ਚੌਪਈ। ਜਿਨ ਜਿਨ ਨਾਮ ਤਿਹਾਰੋ ਧਿਆਇਆ, ਦੂਖ ਪਾਪ ਤਿਨ ਨਿਕਟ ਨ ਆਇਆ। ਜੇ ਜੇ ਔਰ ਧਿਆਨ ਕੋ ਧਰਹੀ, ਬਹਿਸ ਬਹਿਸ ਬਾਤਨ ਤੇ ਮਰਹੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਨਿਸ਼ਚੈ ਹੀ ਆਪਾਂ ਸਾਰੇ ਵੱਡੇ ਭਾਗਾਂ ਵਾਲੇ ਆਂ ਭਾਈ। ਦਸ਼ਮੇਸ਼ ਪਿਤਾ ਸਤਿਗੁਰੂ ਪਰਉਪਕਾਰੀ ਪੰਥ ਦੇ ਵਾਲੀ ਅੰਮ੍ਰਿਤ ਕੇ ਦਾਤੇ ਸ਼ਾਹੇ ਸ਼ਹਿਨਸ਼ਾਹ ਚੋਜੀ ਪ੍ਰੀਤਮ ਬਾਲਾ ਪ੍ਰੀਤਮ ਸਤਿਗੁਰੂ, ਕਲਾਧਾਰੀ ਸਤਿਗੁਰੂ, ਪਰਉਪਕਾਰੀ ਸਤਿਗੁਰੂ, ਸ਼ਸਤਰਧਾਰੀ ਸਤਿਗੁਰੂ, ਸੰਤਤਵ ਅਤੇ ਸਾਮਰਾਜ ਕੇ ਦਾਤੇ ਸਤਿਗੁਰੂ, ਸੰਤ ਅਤੇ ਸਿਪਾਹੀ ਬਣਾਉਣ ਵਾਲੇ ਸਤਿਗੁਰੂ, ਵੀਰਾਨ ਵੀਰ ਸਤਿਗੁਰੂ, ਪੀਰਾਨ ਪੀਰ ਸਤਿਗੁਰੂ, ਉੱਚ ਦੇ ਪੀਰ ਸਤਿਗੁਰੂ, ਦਸ਼ਮੇਸ਼ ਪਿਤਾ ਸਤਿਗੁਰੂ, ਖੜਗੇਸ਼ ਪਿਤਾ ਸਤਿਗੁਰੂ, ਜਗਤੇਸ਼ ਪਿਤਾ ਸਤਿਗੁਰੂ, ਮਹਾਬਲੀ ਯੋਧੇ ਸਤਿਗੁਰੂ ਸਤਿਗੁਰੂ, ਆਤਰਥੀ ਸੂਰਮੇ ਸਤਿਗੁਰੂ, ਮਹਾਨ ਤਪਸਵੀ ਸਤਿਗੁਰੂ, ਸੂਰਬੀਰ ਬਹਾਦਰ ਸਤਿਗੁਰੂ, ਕਰਨ ਕਾਰਨ ਕਾਦਰ ਸਤਿਗੁਰੂ, ਖਿਨ ਮਹਿ ਨੀਚ ਕੀਟ ਕਉ ਰਾਜ ਸਤਿਗੁਰੂ, ਪਾਰ ਬ੍ਰਹਮ ਗਰੀਬ ਨਿਵਾਜ ਸਤਿਗੁਰੂ, ਕਲਯੁਗ ਕੇ ਜਹਾਜ ਸਤਿਗੁਰੂ, ਦੀਨ ਦਿਆਲ ਦੀਨਾ ਬੰਧੂ ਦੀਨਾ ਨਾਥ ਸਤਿਗੁਰੂ, ਸੱਚੇ ਸਤਿਗੁਰੂ, ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਸਤਿਗੁਰੂ, ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਸੱਚੀ ਸਰਕਾਰ ਦੇ ਅਵਤਾਰ ਧਾਰਨ ਪ੍ਰਕਾਸ਼ ਉਤਸਵ ਦੇ ਸਮੇਂ ਪੋਹ ਸੁਦੀ ਸਤਮੀ ਨੂੰ ਸਮੁੱਚੇ ਸ੍ਰੀ ਗੁਰੂ ਖਾਲਸਾ ਪੰਥ ਨੇ ਹਜ਼ੂਰ ਦੇ ਆਗਮਨ ਸਥਾਨ, ਹਜ਼ੂਰ ਦੇ ਪ੍ਰਕਾਸ਼ ਸਥਾਨ, ਹਜ਼ੂਰ ਦੇ ਪ੍ਰਗਟ ਸਥਾਨ, ਭਾਵ ਸਥਾਨ ਅਰਥਾਤ ਜਨਮ ਸਥਾਨ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ ਦੇ ਮਹਾਰਾਜ ਜੀ ਦੇ ਤਖਤ ਅਜ਼ੀਮ ਗੁਰੂ ਕੇ ਸੱਚਖੰਡ ਦਰਬਾਰ ਵਿੱਚ ਮਨਾਇਆ, ਨਾਲ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਚੇਤੇ ਕੀਤਾ, ਜੋ ਕਿ ਸ਼ਹਾਦਤ ਦੇ ਨਾਲ ਨਾਲ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਮਨਾਉਣ ਦੀ ਇੱਕ ਅਲੌਕਿਕ ਅਦੁੱਤੀ ਬੇਨਜ਼ੀਰ ਬੇਮਿਸਾਲ ਲਾਸਾਨੀ ਵਿਲੱਖਣ ਨਿਆਰੀ ਅਤੇ ਪਿਆਰੀ ਇਸ ਜਹਾਨ ਦੀ ਘਟਨਾ, ਜਿਹਨੂੰ ਅਸੀਂ ਆਨੰਦ ਦੀ ਅਵਸਥਾ ਕਹਿੰਦੇ ਹਾਂ।
ਜਿੱਥੇ ਸੋਗ ਨਹੀਂ ਕਿ ਹਰਖ ਨਹੀਂ, ਖੁਸ਼ੀ ਨਹੀਂ ਕਿ ਗਮੀ ਨਹੀਂ, ਕੁਝ ਪਾਉਣ ਦੀ, ਕੁਝ ਪ੍ਰਾਪਤੀ ਦੀ ਚਾਹਤ ਨਹੀਂ ਤੇ ਕੁਝ ਪ੍ਰਾਪਤੀ ਨੂੰ ਖੁੱਸਣ ਦਾ ਡਰ ਨਹੀਂ, ਜਿਹਨੂੰ ਅਸੀਂ ਖੇਮ ਤੇ ਸ਼ੇਮ ਸਮਝਦੇ ਹਾਂ ਗੁਰਬਾਣੀ ਦੇ ਅਨੁਕੂਲ। ਐਸੇ ਗੁਰੂ ਗਰੀਬ ਨਿਵਾਜ ਮਹਾਰਾਜ ਜੀ ਦਾ ਦਿਹਾੜਾ ਗੁਰੂ ਖਾਲਸਾ ਪੰਥ ਹਰ ਰੋਜ਼ ਮਨਾਉਂਦਾ। ਮਹਾਰਾਜ ਜੀ ਦੇ ਅਵਤਾਰ ਦਿਹਾੜੇ ਤੋਂ ਹਫ਼ਤਾ ਦਸ ਦਿਨ ਪਹਿਲਾਂ ਪ੍ਰਭਾਤ ਫੇਰੀਆਂ ਪ੍ਰਾਰੰਭ ਹੋ ਜਾਂਦੀਆਂ। ਮਹਾਰਾਜ ਜੀ ਦੇ ਅਵਤਾਰ ਦਿਹਾੜੇ ਤੋਂ ਬਾਅਦ ਵੀ ਗਰੀਬ ਨਿਵਾਜ ਜੀ ਦੇ ਗੁਰਪੁਰਬ ਦੀ ਸੁਗੰਧੀ ਗੁਰਸਿੱਖਾਂ ਦੇ ਦੀਵਾਨਾਂ, ਸਭਾ ਸਥਾਨਾਂ, ਗੁਰੂ ਘਰਾਂ, ਗੁਰਸਿੱਖਾਂ ਦੀ ਕਥਾ ਵਾਰਤਾ ਗੁਰੂ ਕੇ ਜਸ, ਗੁਰੂ ਕੇ ਕੀਰਤਨ ਵਿੱਚੋਂ ਮਾਣੀ ਜਾ ਸਕਦੀ ਹੈ। ਇਸ ਤਰ੍ਹਾਂ ਦੀ ਹੀ ਸੁਗੰਧ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪ੍ਰਗਟ ਗੁਰਾਂ ਕੀ ਸਾਚੀ ਦੇਹ, ਗੁਰੂ ਗਰੀਬ ਨਿਵਾਜ ਮਹਾਰਾਜ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਅਸੀਂ ਮਾਣ ਰਹੇ ਹਾਂ। ਗੁਰੂ ਦਸਵੇਂ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਹੁੰਦਿਆਂ ਪਿਛਲੇ ਚਾਰ ਦੀਵਾਨਾਂ ਤੋਂ, ਲਗਭਗ ਤਿੰਨ ਦਿਨਾਂ ਤੋਂ ਗਰੀਬ ਨਿਵਾਜ ਜੀ ਦੀ ਆਪਣੀ ਰਚਨਾ ਤੋਂ ਖੁਦ ਆਪਣੀ ਆਪ ਲਿਖੀ ਹੋਈ ਅਬ ਮੈਂ ਆਪਣੀ ਕਥਾ ਬਖਾਨੋ ਲੜੀਵਾਰ ਰੂਪ ਦੇ ਵਿੱਚ ਵਿਚਾਰ ਰਹੇ ਹਾਂ। ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿਚਿੱਤਰ ਨਾਟਕ, ਇਸ ਦੇ ਛੇ ਅਧਿਆਏ, ਪੰਜ ਅਧਿਆਏ ਪਿਛੇ ਸਮਾਪਤ ਹੋਏ। ਉਸ ਤੋਂ ਬਾਅਦ ਗੁਰੂ ਗਰੀਬ ਨਿਵਾਜ ਮਹਾਰਾਜ ਜੀ ਨੇ ਛੇਵੇਂ ਅਧਿਆਇ ਦੇ ਵਿੱਚ ਆਪਣੇ ਆਗਮਨ ਦਾ ਸਬੱਬ, ਪ੍ਰਯੋਜਨ ਸਾਰਾ ਕੁਝ ਦੱਸਿਆ ਕਿ ਅਸੀਂ ਜਿੱਥੇ ਹੇਮਕੁੰਟ ਨਾਮੇ ਪਰਬਤ ਹੈ, ਸਪਤ ਸ੍ਰਿੰਗੀ ਹੈ, ਪੰਡ ਰਾਜ ਨੇ ਜਿੱਥੇ ਜੋਗ ਕਮਾਇਆ, ਉਹਨਾਂ ਪਹਾੜਾਂ ਦੀਆਂ ਚੋਟੀਆਂ ਦੇ ਵਿਚਾਲੇ ਜਿੱਥੇ ਕੁੰਡ ਬਣਿਆ ਪਾਣੀ ਦਾ, ਤਲਾਬ ਬਣਿਆ, ਉੱਥੇ ਅਸੀਂ ਤਪੱਸਿਆ ਸਾਧੀ ਸਾਧ ਰਹੇ ਸੀ, ਸਾਧਕ ਬਣ ਕੇ, ਅਰਾਧੀ ਬਣ ਕੇ ਅਰਾਧ ਰਹੇ ਸੀ। ਤੇ ਪ੍ਰਭੂ ਨੇ, ਨਿਰਗੁਣ ਬ੍ਰਹਮ ਨੇ ਸਾਨੂੰ ਆਪਣੇ ਪਾਸ ਬੁਲਾਇਆ ਤੇ ਇਮ ਕਹਿ ਕਹਿ ਇਹ ਲੋਕ ਪਠਾਇਓ। ਨਿਰੰਕਾਰ ਨੇ ਸਾਨੂੰ ਇਹ ਆਖਿਆ, ਕੀ ਆਖਿਆ ਕਿ ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਰਚੇ ਦੈਤ ਦੁਸ਼ਟ ਦੁਖਦਾਈ, ਤੇ ਭੁਜ ਬਲ ਬਵਰੇ ਹੋਇ ਗਏ। ਉਹ ਬਾਹਾਂ ਦੇ ਬਲ ਕਰਕੇ ਕਮਲੇ ਹੋ ਗਏ ਦੈਂਤ। ਜਦੋਂ ਦੈਂਤ ਵੀ ਕਮਲੇ ਹੋ ਗਏ, ਮੈਨੂੰ ਭੁੱਲ ਗਏ, ਫਿਰ ਮੈਂ ਦੇਵਤੇ ਬਣਾਏ। ਤੇ ਦੇਵਤਿਆਂ ਦਾ ਹਾਲ ਵੀ ਉਹੀ ਹੋਇਆ। ਬ੍ਰਹਮਾ ਨੇ ਆਪਣੇ ਆਪ ਨੂੰ ਪਾਰ ਬ੍ਰਹਮ ਬਖਾਨਿਆ, ਮਹਾਦੇਵ ਨੇ ਆਪਣੇ ਆਪ ਨੂੰ ਅਚੁੱਤ ਕਹਿਲਾਇਆ, ਵਿਸ਼ਨੂੰ ਨੇ ਆਪਣੇ ਆਪ ਨੂੰ ਵਿਸ਼ਨੂੰ ਠਹਿਰਾਇਆ। ਸਭ ਆਪਣੀ ਆਪਣੀ ਰੁਝਾਨਾਂ।
ਫਿਰ ਅਸੀਂ ਅਸ਼ਟ ਸਾਖੀ ਪੈਦਾ ਕੀਤੇ, ਪੰਜ ਤੱਤ ਜਿਨ੍ਹਾਂ ਤੋਂ ਸੰਸਾਰ ਦੀ ਉਤਪਤੀ, ਤੇ ਸੂਰਜ, ਚੰਦਰਮਾ ਤੇ ਧਰਮ ਰਾਜਾ, ਪੰਜ ਤੇ ਤਿੰਨ ਅੱਠ ਹੋ ਗਏ। ਨਿਰੰਕਾਰ ਆਖ ਰਹੇ ਨੇ ਕਿ ਅਸੀਂ ਇਹ ਅਸ਼ਟ ਸਾਖੀ, ਸਾਖੀ ਗਵਾਹੀ ਭਰਨ ਵਾਲੇ, ਸ਼ਾਹਦੀ ਦੇਣ ਵਾਲੇ ਪੈਦਾ ਕੀਤੇ, ਤੇ ਇਹ ਅਸ਼ਟ ਸਾਖੀ ਨੇ ਅੱਗ, ਪੌਣ, ਪਾਣੀ, ਹਵਾ, ਮਿੱਟੀ ਨੇ, ਸੂਰਜ, ਚੰਦਰਮਾ ਤੇ ਧਰਮ ਰਾਜੇ ਨੇ ਲੋਕਾਂ ਨੂੰ ਇਹ ਦੱਸਿਆ ਕਿ ਸਾਡੀ ਪੂਜਾ ਕਰੋ। ਤੇ ਕਹਿ ਕਰੋ ਹਮਾਰੀ ਪੂਜਾ, ਹਮ ਬਿਨ ਅਵਰ ਨ ਠਾਕੁਰ ਦੂਜਾ, ਅਸੀਂ ਰੱਬ ਹਾਂ। ਫਿਰ ਅਸੀਂ ਇਹਨਾਂ ਤੋਂ ਨਿਰਾਸ਼ ਨਹੀਂ ਕਹਿ ਸਕਦੇ, ਇਹਨਾਂ ਵੱਲ ਦੇਖ ਕੇ ਅਸੀਂ ਫਿਰ ਮਨੁੱਖ ਪੈਦਾ ਕੀਤੇ, ਇਹਨਾਂ ਦੀ ਜਗ੍ਹਾ ਤੇ, ਦੇਵਤਿਆਂ ਦੀ ਜਗ੍ਹਾ ਤੇ ਮਨੁੱਖ ਪੈਦਾ ਕੀਤੇ। ਮਨੁੱਖ ਬਾਂਦਰ ਤੋਂ ਬਿਲਕੁਲ ਨਹੀਂ ਪੈਦਾ ਹੋਇਆ, ਨਿਰੰਕਾਰ ਨੇ ਮਨੁੱਖ ਨੂੰ ਅਲੱਗਾ ਪੈਦਾ ਕੀਤਾ। ਇਸ ਇਹੋ ਹੀ ਸਬੱਬ ਹੈ ਕਿ ਬਾਂਦਰ ਅੱਜ ਵੀ ਬਾਂਦਰ ਹੈ, ਮਨੁੱਖ ਦੇ ਨਾਲ ਮਿਲਦੇ ਜੁਲਦੇ ਚਿਪੰਗੀ ਅੱਜ ਵੀ ਉਹ ਆਪਣੀ ਸਥਿਤੀ ਵਿੱਚ ਜਿਉਂਦੇ ਨੇ। ਮਨੁੱਖ ਜਿਹੜੇ ਸੀ ਤੇ ਬਸ ਤੇ ਸਭ ਬਸ ਮਮਤਾ ਹੋਇ ਗਏ, ਪਰਮੇਸ਼ਰ ਪਾਹਨ ਠਹਿਰੇ। ਪਰਸੋਂ ਦੀ ਕਥਾ 'ਚ ਆਪਾਂ ਸੁਣਿਆ ਸੀ, ਉਹ ਮਮਤਾ ਦੇ ਵਸ ਵਿੱਚ ਹੋ ਗਏ ਤੇ ਪਰਮੇਸ਼ਰ ਨੂੰ ਪੱਥਰ ਮੰਨ ਲਏ। ਫਿਰ ਉਹ ਮਨੁੱਖਾਂ ਨੂੰ ਸਮਝਾਉਣ ਵਾਸਤੇ ਤਬ ਪ੍ਰਭ ਸਿੱਧ ਸਾਧ ਠਹਿਰਾਏ, ਸਿੱਧ ਚੁਰਾਸੀ ਤੇ ਹੋਰ ਸਾਧ ਪੈਦਾ ਕੀਤੇ, ਉਹਨਾਂ ਨੇ ਆਪਣੀ ਪੂਜਾ ਦੇ ਵਿੱਚ ਮਨੁੱਖਾਂ ਨੂੰ ਲਾ ਦਿੱਤਾ। ਮਤਲਬ ਇਹ ਕਿ ਸਭ ਆਪਣੀ ਆਪਣੀ ਰੁਝਾਨਾ, ਆਪਨ ਹੀ ਪਰਮੇਸ਼ਰ ਕਹਾਏ, ਇਸ ਤਰ੍ਹਾਂ ਦੀ ਸਥਿਤੀ ਬਣੀ। ਫਿਰ ਮਹਾਰਾਜ ਕਹਿੰਦੇ ਕਿ ਅਸੀਂ ਰਿਖੀ ਪੈਦਾ ਕੀਤੇ ਕਿ ਉਹ ਰਿਖੀ ਮਨੁੱਖਾਂ ਨੂੰ ਸਮਝਾਉਣਗੇ, ਪਰ ਉਹਨਾਂ ਰਿਖੀਆਂ ਨੇ ਸਿਮਰਤੀਆਂ ਬਣਾ ਦਿੱਤੀਆਂ। ਮਨੂ ਆਦਿਕ ਨੇ ਸਿਮਰਤੀ ਬਣਾਈ, ਮਨੁੱਖਾਂ ਨੂੰ ਮਨੁੱਖ ਵਿੱਚ ਵੰਡ ਦਿੱਤਾ। ਐਸਾ ਜੰਜਾਲ ਪੈਦਾ ਹੋ ਗਿਆ। ਗੱਲ ਉੱਥੇ ਖਤਮ ਨਾ ਹੋਈ। ਫਿਰ ਪ੍ਰਭੂ ਨੇ ਦੱਤਾਤਰੇ ਪੈਦਾ ਕੀਤਾ। ਦੱਤਾਤਰੇ ਬੜਾ ਗੁਣ ਗ੍ਰਾਹੀ ਸੀ, ਚੌਵੀ ਇਹਨੇ ਗੁਰੂ ਧਾਰਨ ਕੀਤੇ। ਮ੍ਰਿਗਹਾ ਨੂੰ ਗੁਰੂ ਧਾਰਨ ਕੀਤਾ, ਬਿੱਲੇ ਨੂੰ ਗੁਰੂ ਧਾਰਨ ਕੀਤਾ। ਫਿਰ ਇਸੇ ਪ੍ਰਕਾਰ ਮੱਛੀਆਂ ਨੂੰ ਮਾਰਨ ਵਾਲਾ ਦੁਧੀਰਾ, ਆ ਛੱਪੜਾਂ ਦੇ ਉੱਪਰ ਜਿਹੜੇ ਜਾਨਵਰ ਉੱਡਦੇ ਨੇ, ਗੋਲੀ ਵਾਂਗੂ ਸ਼ੂਕਦੇ ਆਉਂਦੇ ਨੇ, ਮੱਛੀ ਚੁੱਕਦੇ ਨੇ, ਵਾਪਸ ਉੱਡ ਜਾਂਦੇ ਨੇ। ਇਸ ਤਰ੍ਹਾਂ ਚੌਵੀ ਗੁਰੂ ਨੇ ਧਾਰਨ ਕੀਤੇ। ਦੱਤਾਤਰੇ ਨੇ ਆਪਣਾ ਪੰਥ ਚਲਾ ਲਿਆ ਸੰਨਿਆਸੀਆਂ ਦਾ, ਨਹੁੰ ਵਧਾ ਲਵੋ, ਕੇਸ ਕਟਵਾ ਲਵੋ, ਤੇ ਇਸ ਤਰ੍ਹਾਂ ਉਹ ਵੀ ਪਰਮੇਸ਼ਰ ਨੂੰ ਪ੍ਰਾਪਤ ਨਾ ਕਰ ਸਕੇ। ਫਿਰ ਪ੍ਰਮਾਤਮਾ ਨੇ ਰਾਮਾਨੰਦ ਪੈਦਾ ਕੀਤਾ, ਉਹਨੇ ਬੈਰਾਗੀਆਂ ਦਾ ਪੰਥ ਪੈਦਾ ਕਰ ਲਿਆ। ਕੰਠੀ ਕੰਠ ਕਾਠ ਕੀ ਡਾਰੀ, ਕਿ ਗਲ ਦੇ ਵਿੱਚ ਲੱਕੜ ਦੀ ਕੰਠੀ ਪਾਓ ਤੇ ਸ਼ਾਇਦ ਧਰਮੀ ਹੋ ਜਾਣ। ਜਦੋਂ ਇਸ ਤਰ੍ਹਾਂ ਵੱਖ-ਵੱਖ ਮਤ ਮਤੰਤਰ ਪੈਦਾ ਹੋ ਗਏ ਤੇ ਤਦੋਂ ਪ੍ਰਭੂ ਨੇ ਮਹਾਦੀਨ ਮਤਲਬ ਮੁਹੰਮਦ ਨੂੰ ਪੈਦਾ ਕੀਤਾ। ਦਾਸ ਨੇ ਇਸਲਾਮ ਦੀਆਂ ਕਿਤਾਬਾਂ ਦੇ ਵਿੱਚ, ਕਿਤਾਬਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਪੜ੍ਹਿਆ ਕਿ ਸ਼ਹਿਰ ਮੱਕਾ, ਖਾਨਾ ਕਾਬਾ ਜਿਹਨੂੰ ਕਹਿ ਦਿੰਦੇ ਨੇ, ਸਾਊਦੀ ਅਰਬ ਦੇ ਵਿੱਚ, ਉੱਥੇ ਕਈ ਪ੍ਰਕਾਰ ਦੇ ਖੁਦਾ ਦੀ ਲੋਕ ਪੂਜਾ ਕਰਦੇ ਸੀ। ਪੈਗੰਬਰ ਅਕਬਰ ਅਕਰਮ ਨੇ, ਅਖੀਰਲੇ ਪੈਗੰਬਰ ਨੇ, ਹਜ਼ਰਤ ਮੁਹੰਮਦ ਸਾਹਿਬ ਨੇ ਬੁੱਤ ਪ੍ਰਸਤੀ ਤੋਂ ਹਟਾਇਆ, ਲੇਕਿਨ ਉਹਨਾਂ ਨੇ ਨਵਾਂ ਹੀ ਇੱਕ ਸੰਸਾਰ ਨੂੰ ਤਰੀਕਾ ਦੱਸਿਆ ਵੀ ਲਿੰਗ ਬਿਨਾ ਕੀਨੇ ਸਭ ਰਾਜਾ, ਕਿ ਸੁੰਨਤ ਕਰੋ ਕਿ ਮੁੱਛਾਂ ਕੱਟੋ। ਗੁਰੂ ਮਹਾਰਾਜ ਨੇ ਕਿਹਾ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਇਹ ਮਾਨ ਨੇ ਕਾਬੇ ਚ ਆਖਿਆ, ਦਰਗਹਿ ਢੋਈ ਨਾਲ ਹੈ ਕਾਫਰ ਕੁੱਤਾ ਸ਼ੈਤਾਨ, ਸਾਬਤ ਸੂਰਤ ਰੱਬ ਬਣਾਈ ਬੇਈਮਾਨ ਨੇ ਭੰਨ ਉਡਾਈ। ਮਤਲਬ ਇਹ ਕਿ ਸਭ ਆਪੋ ਆਪਣੇ ਵਾਲੇ ਪਾਸੇ ਚੱਲ ਪਏ। ਪੈਗੰਬਰ ਨੇ ਆਖਿਆ ਕਿ ਮੈਂ ਰਸੂਲ ਅੱਲਾਹ, ਅੱਲਾਹ ਦਾ ਦੋਸਤ ਹਾਂ ਔਰ ਵਾਹਿਦ ਮੈਂ ਹੀ ਦੋਸਤ ਹਾਂ ਤੇ ਮੈਂ ਅਖੀਰੀ ਪੈਗੰਬਰ ਹਾਂ, ਮੇਰੇ ਤੋਂ ਬਾਅਦ ਕੋਈ ਪੈਗੰਬਰ ਨਹੀਂ ਆਏਗਾ, ਸਿੱਧੀ ਕਿਆਮਤ ਹੋਏਗੀ। ਮਤਲਬ ਆਪੋ ਆਪਣੇ ਵਾਲੇ ਪਾਸੇ ਸਭ ਨੇ ਜੋੜਿਆ, ਨਿਰੰਕਾਰ ਵਾਲੇ ਪਾਸੇ ਕਿਸੇ ਨੇ ਕਿਸੇ ਨੂੰ ਨਾ ਜੋੜਿਆ। ਤਦੋਂ ਪਰਮਾਤਮਾ ਨੇ ਸਾਨੂੰ ਆਪਣੇ ਪਾਸ ਬੁਲਾਇਆ ਤੇ ਕਿਹਾ ਵੀ ਤੁਸੀਂ ਜਾਓ, ਮੈਂ ਆਪਣਾ ਸੁਖ ਤੋਹੇ ਨਿਵਾਜਾ, ਪੰਥ ਪ੍ਰਚਰ ਕਰਵੇ ਬਹੁ ਸਾਜਾ, ਜਾਏ ਤਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਕਿ ਉੱਥੇ ਜਾ ਕੇ ਧਰਮ ਚਲਾਓ, ਕੁਬੁੱਧੀਆਂ ਕਰਨ ਤੋਂ ਲੋਕਾਂ ਨੂੰ ਹਟਾਓ। ਫਿਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਆਖਿਆ ਵੀ ਅਸੀਂ ਸੰਸਾਰ ਤੇ ਆਏ ਤੇ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਚੁੱਪ ਨਹੀਂ ਰਹਿਣਾ। ਜੋ ਪ੍ਰਭੂ ਨੇ ਕਹਿ ਕੇ ਭੇਜਿਆ ਉਹ ਡੰਕੇ ਦੀ ਚੋਟ ਨਾਲ ਆਖਿਆ, ਚੁੱਪ ਨਹੀਂ ਰਹਾਂਗੇ, ਮਿਰਤ ਲੋਕ ਤੇ ਮੌਨ ਨਾ ਰਹੇ। ਤੇ ਸਾਰੀ ਕਥਾ ਮਹਾਰਾਜ ਨੇ ਅੱਗੇ ਬਿਆਨ ਕੀਤੀ। ਇਸ ਕਰਕੇ ਜਿਹੜਾ ਸਾਧ ਸੰਗਤ ਜੀ ਦਸਵੇਂ ਪਾਤਸ਼ਾਹ ਮਹਾਰਾਜ ਦਾ ਪਵਿੱਤਰ ਨਾਟਕ ਆ, ਇਹ ਸਿਰਫ ਦਸਵੇਂ ਪਾਤਸ਼ਾਹ ਦੀ ਕਥਾ ਹੀ ਨਹੀਂ, ਬਲਕਿ ਸਾਡਾ ਸਿਧਾਂਤ ਵੀ। ਅਸੀਂ ਵੱਖਰੇ ਕਿਵੇਂ ਆ, ਇਹ ਵੀ ਪਤਾ ਲੱਗੇਗਾ ਇਹ ਪੜ੍ਹਨ ਦੇ ਨਾਲ ਕਿ ਹਮ ਹਿੰਦੂ ਨਹੀਂ, ਅਸੀਂ ਹਿੰਦੂ ਵੀ ਨਹੀਂ ਤੇ ਅਸੀਂ ਇਸਲਾਮੀ ਵੀ ਨਹੀਂ, ਇਹ ਵੀ ਸਭ ਪਤਾ ਚੱਲੇਗਾ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੰਸਾਰ ਦੀ ਉਤਪਤੀ ਤੋਂ ਲੈ ਕੇ, ਸਾਡੇ ਮਨਾਂ 'ਚ ਸਵਾਲ ਆਉਂਦਾ ਕਿ ਸੰਸਾਰ ਪਹਿਲਾਂ ਕਿਵੇਂ ਪੈਦਾ ਹੋਇਆ, ਪਹਿਲਾਂ ਕੌਣ ਸੀ, ਬਾਅਦ 'ਚ ਕੌਣ ਸੀ। ਮੈਨੂੰ ਲੱਗਦਾ ਬੱਚਿਆਂ ਦੇ ਮਨ ਵਿੱਚ ਵੀ ਇਹ ਸਵਾਲ ਪੈਦਾ ਹੁੰਦਾ, ਜਿਨ੍ਹਾਂ ਨੂੰ ਸੂਝ-ਬੂਝ ਹੈਗੀ ਆ, ਕੋਈ ਵਿਗਿਆਨ ਪੜ੍ਹਦੇ ਨੇ, ਧਰਮ ਨੂੰ ਸਮਝਦੇ, ਇਤਿਹਾਸ ਪੜ੍ਹਦੇ, ਉਹ ਸਾਰਾ ਇਤਿਹਾਸ ਮਹਾਰਾਜ ਨੇ ਵਰਣਨ ਕੀਤਾ। ਅੱਜ ਦਾ ਪ੍ਰਕਰਨ ਕੁਸ਼ਲ ਮੇਰਾ ਹੈ। ਜਿਨ੍ਹਾਂ ਦੀ ਕਥਾ ਵਾਲੇ ਪਾਸੇ ਰੁਚੀ ਨਹੀਂ ਹੈ, ਉਹ ਲੰਗਰ ਬਣਾਉਣ, ਵਰਤਾਉਣ, ਸੇਵਾ ਕਰਨ। ਜਿਨ੍ਹਾਂ ਦੀ ਕਥਾ ਵਾਲੇ ਪਾਸੇ ਰੁਚੀ ਹੈ, ਉਹ ਖੂਬ ਬੈਠਣ, ਰੱਜ ਕੇ ਬੈਠਣ, ਚੌਂਕੜੇ ਮਾਰ ਕੇ ਬੈਠਣ, ਸਮਰਪਣ ਭਾਵ ਦੇ ਨਾਲ ਬੈਠਣ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੀ ਸਰਕਾਰ ਦੇ ਆਪਣੇ ਲਿਖੇ ਹੋਏ ਮਹਾਰਾਜ ਜੀ ਦੇ ਬਚਨਾਂ ਨੂੰ ਆਓ ਲੜੀਵਾਰ ਰੂਪ ਦੇ ਵਿੱਚ ਵਿਚਾਰੀਏ, ਤਾਂ ਕਿ ਆਪਾਂ ਸਮੇਂ ਨੂੰ ਸਫਲ ਕਰ ਸਕੀਏ ਤੇ ਘੱਟ ਤੋਂ ਘੱਟ ਸਮਾਂ ਮੈਂ ਆਪ ਜੀ ਦਾ ਲੈ ਸਕਾਂ। ਮਹਾਰਾਜ ਦੇ ਚਰਨ ਹਿਰਦੇ ਵਿੱਚ ਵਸਾਓ, ਕਥਾ ਦੇ ਨਾਲ ਜੁੜੋ, ਇਕਾਗਰਤਾ ਬਣਾਉਣ ਵਾਸਤੇ
ਪਿਆਰ ਦੇ ਨਾਲ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਿਆਰ ਨਾਲ ਫੇਰ ਆਖੋ ਜੀ, ਸਤਿ ਸ੍ਰੀ ਵਾਹਿਗੁਰੂ ਜੀ।
ਚੌਪਈ। ਜਿਨ ਜਿਨ ਨਾਮ ਤਿਹਾਰੋ ਧਿਆਇਆ।
ਅੱਗੇ ਮਹਾਰਾਜ ਪਰਮ ਪਿਤਾ ਪ੍ਰਮਾਤਮਾ ਦੀ ਮਹਿਮਾ ਵਡਿਆਈ ਕਰਦੇ ਹੋਏ ਬਚਨ ਕਰਦੇ ਨੇ, ਆਪਣੇ ਜੀਵਨ ਬਾਰੇ ਦੱਸ ਰਹੇ ਨੇ, ਆਪਣੇ ਆਉਣ ਦਾ ਸਬਬ ਦੱਸ ਰਹੇ ਨੇ। ਬਚਨ ਕਰਦੇ ਨੇ, ਮੇਰੇ ਮਾਲਕ, ਜਿੰਨੇ ਜਿੰਨੇ ਵੀ ਤੇਰੇ ਨਾਮ ਨੂੰ ਧਿਆਇਆ। ਜਪ ਇੱਕ ਸਥਿਤੀ ਤੇ ਜਾ ਕੇ ਸਿਮਰਨ ਬਣ ਜਾਂਦਾ, ਫਿਰ ਜਪ ਕਰਨਾ ਨਹੀਂ ਪੈਂਦਾ। ਮਤਲਬ ਜਪ ਛੱਡੀਦਾ ਵੀ ਨਹੀਂ, ਪਰ ਕਰਨਾ ਵੀ ਨਹੀਂ ਪੈਂਦਾ। ਜਪ ਕੰਠ ਤੋਂ ਹਿਰਦੇ ਤੇ ਨਾਭੀ ਤੱਕ ਚਲੇ ਜਾਂਦਾ, ਜਿੱਥੋਂ ਬਾਣੀ ਪੈਦਾ ਹੁੰਦੀ। ਗੁਰਮੁਖਾਂ ਦਾ ਰੋਮ ਰੋਮ ਨਿਰੰਕਾਰ ਦਾ ਨਾਮ ਜਪਦਾ। ਤੋ ਜਪੀਆਂ ਨੇ ਜਿਨ੍ਹਾਂ ਨੇ ਤੈਨੂੰ ਧਿਆਇਆ, ਤੈਨੂੰ ਸਿਮਰਿਆ।
ਦੁਖ ਪਾਪ ਤਿਨ ਨਿਕਟ ਨ ਆਇਆ।
ਉਹਨਾਂ ਦੇ ਨੇੜੇ ਦੁੱਖ ਅਤੇ ਪਾਪ ਨੇੜੇ ਨਹੀਂ ਆਉਂਦਾ। ਦੁੱਖ ਚਾਰ ਤਰ੍ਹਾਂ ਦੇ ਬਾਣੀ 'ਚ ਦੱਸੇ: ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ ਵੈਦ ਨਾ ਭੁੱਲੇ ਦਾਰੂ। ਵਿਛੋੜੇ ਦਾ ਦੁੱਖ, ਭੁੱਖ ਦਾ ਦੁੱਖ, ਬਿਮਾਰੀ ਦਾ ਦੁੱਖ ਤੇ ਜਮਾਂ ਦੀ ਮਾਰ ਦਾ ਦੁੱਖ। ਤੇ ਪਾਪ, ਪਾਪ ਕਈ ਤਰ੍ਹਾਂ ਦੇ ਨੇ। ਦਾਸ ਨੇ ਬਾਈਬਲ ਪੜ੍ਹੀ ਬਚਪਨ 'ਚ, ਉਹਦੇ ਵਿੱਚ ਕਲੀਸਿਆ ਦੇ ਦਸ ਪਾਪ ਦੱਸੇ। ਸਨਾਤਨ ਵਿੱਚ ਇਹਨੂੰ ਬਿਧ ਨਖੇਧ ਕਹਿ ਦਿੰਦੇ ਨੇ, ਬਿਧ ਨਿਸ਼ੇਧ ਕਹਿ ਲਓ, ਬਿਧ ਨਖੇਧ ਕਹਿ ਲਓ। ਇਸਲਾਮ ਦੇ ਵਿੱਚ ਇਹਨੂੰ ਹਲਾਲ ਹਰਾਮ ਕਹਿੰਦੇ ਨੇ। ਗੁਰਮਤਿ ਵਿੱਚ ਵੀ ਹੁੱਕਾ, ਹਜਾਮਤ, ਹਲਾਲੋ ਹਰਾਮ, ਇਹ ਚਾਰ ਬੱਜਰ ਪਾਪ ਮਤਲਬ ਕੁਰਹਿਤਾਂ। ਇੱਕ ਪਾਪ ਦਾ ਮੈਨੂੰ ਚੇਤਾ ਆਉਣ ਡਿਆ, ਹੁਣੇ ਹੁਣੇ ਕਥਾ ਕਰਦੇ ਹਾਂ। ਉਹ ਪਾਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤੋਂ ਬਿਨਾਂ ਕਿਸੇ ਧਰਮ ਦੇ ਗ੍ਰੰਥ ਵਿੱਚ ਨਹੀਂ ਆਉਂਦਾ ਸ਼ਾਇਦ। ਉਹ ਪਾਪ ਹੈ ਮਾਂ ਪਿਓ ਨਾਲ ਲੜਨਾ। ਕਾਹੇ ਕੂ ਝਗਰਤ ਹੋ ਸੰਗ ਬਾਪ, ਸਾਰਗ ਮਹੱਲਾ ਚੌਥਾ। ਕਾਹੇ ਕੂ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸੰਗ ਝਗਰਤ। ਜਿਨ੍ਹਾਂ ਨੇ ਤੈਨੂੰ ਜਣਿਆ ਤੇ ਵੱਡਿਆਂ ਕੀਤਾ, ਉਹਨਾਂ ਦੇ ਨਾਲ ਝਗੜਨਾ ਪਾਪ ਹੈ। ਇਹਨੂੰ ਹੀ ਪਾਪ ਮੰਨਦੇ। ਇਹ ਪਾਪ ਅਸੀਂ ਆਦਿ ਕਾਲ ਤੋਂ ਕਰਦੇ ਹਾਂ। ਇਸ ਕਰਕੇ ਇਹ ਪਾਪ ਮਤਲਬ ਛੋਟੇ ਵੱਡੇ ਪਾਪ, ਪੁਰਾਣੇ ਨਵੇਂ ਪਾਪ, ਨਵੇਂ ਤੋਂ ਨਵੇਂ ਪਾਪ ਪੈਦਾ ਹੋ ਰਹੇ ਨੇ। ਦੇਖ ਲਓ ਭਾਈ, ਜਿਵੇਂ ਜਿਵੇਂ ਦੁਨੀਆ ਵੱਧ ਰਹੀ ਹੈ, ਪਾਪ ਕਰਨ ਦੇ ਤਰੀਕੇ ਵੱਧ ਰਹੇ ਨੇ, ਉਹ ਪੁੰਨ ਕਰਨ ਦੇ ਤਰੀਕੇ ਤਰੀਕੇ ਛਿਪ ਰਹੇ ਨੇ, ਪੁੰਨ ਕਰਨ ਦੇ ਤਰੀਕੇ ਛਿਪ ਰਹੇ ਨੇ। ਪੁੱਛਦੇ ਹਾਂ ਅਸੀਂ ਕਿ ਇਹ ਵੀ ਕਰਮ ਹੁੰਦਾ ਸੀ ਸਾਡੇ ਧਰਮ ਵਿੱਚ, ਉਹ ਪੁੰਨ ਵੀ ਸਾਡੇ ਤੋਂ ਜਾਂਦਾ ਰਿਹਾ ਤੇ ਪਾਪ ਨਿਤ ਨਵੇਂ ਉਤਪਤ ਹੋ ਰਹੇ। ਮਹਾਰਾਜ ਕਹਿੰਦੇ, ਮਾਲਕ ਜਿਨ੍ਹਾਂ ਨੇ ਤੇਰਾ ਨਾਮ ਧਿਆਇਆ, ਦੁੱਖ ਅਤੇ ਪਾਪ ਉਹਨਾਂ ਦੇ ਨੇੜੇ ਵੀ ਨਾ ਆਇਆ।
ਜੇ ਜੇ ਔਰ ਧਿਆਨ ਕੋ ਧਰਹੀ।
ਤੇ ਤੇਰੇ ਧਿਆਨ ਨੂੰ ਧਾਰਨ ਦੀ ਬਜਾਏ ਜੇ ਕੋਈ ਹੋਰ ਧਿਆਨ ਧਾਰਨ ਕਰਦੇ, ਦੇਵੀ ਦੇਵਤਿਆਂ ਦਾ ਧਿਆਨ, ਪੀਰਾਂ ਫਕੀਰਾਂ ਦਾ ਧਿਆਨ, ਧੀਆਂ ਪੁੱਤਾਂ ਦਾ ਧਿਆਨ ਕਰਨਾ, ਧਨ ਦਾ, ਘਰ ਦਾ, ਪ੍ਰਾਪਰਟੀ ਦਾ, ਦਮੜਿਆਂ ਦਾ ਆਦਿਕ ਧਿਆਨ ਕਰਦੇ, ਤੇਰੇ ਤੋਂ ਛੁੱਟ ਕੋਈ ਵੀ ਹੋਰ ਧਿਆਨ।
ਬਹਿਸ ਬਹਿਸ ਬਾਦਨ ਤੇ ਮਰਹੀ।
ਉਹ ਬਹਿਸ ਬਹਿਸ ਕੇ ਬਾਦ ਝਗੜਿਆਂ ਦੇ ਵਿੱਚ ਮਰ ਜਾਂਦੇ ਨੇ, ਖੱਪ ਜਾਂਦੇ ਨੇ। ਸਾਰਾ ਜੀਵਨ ਬਹਿਸ ਮੁਬਹਿਸੇ ਦੇ ਵਿੱਚ, ਝਗੜ ਵਿਖਾਦ ਵਿੱਚ ਹੀ ਉਹਨਾਂ ਦਾ ਬਤੀਤ ਹੁੰਦਾ ਹੈ।
ਹਮ ਇਹ ਕਾਜ ਜਗਤ ਮੋ ਆਏ।
ਮਹਾਰਾਜ ਕਹਿੰਦੇ ਅਸੀਂ ਇਸ ਕਾਰਜ ਦੇ ਵਾਸਤੇ, ਕਾਰਜ ਸ਼ਬਦ ਸ਼ਾਰਟ ਕਾਜ ਬਣ ਜਾਂਦਾ। ਸੋ ਗੁਰਬਾਣੀ ਵਿੱਚ ਕਾਰਜ ਵੀ ਆਉਂਦਾ ਤੇ ਕਾਜ ਵੀ ਆਉਂਦਾ, ਜਿਵੇਂ ਮਾਰਗ ਵੀ ਆਉਂਦਾ ਤੇ ਮੱਗ ਵੀ ਆਉਂਦਾ, ਮੰਨੈ ਮੱਗ ਨਾ ਚੱਲੈ ਪੰਥ। ਤੇ ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀ ਹੈ, ਤੇ ਸਤਿਗੁਰ ਤੁਮਰੇ ਕਾਜ ਸਵਾਰੇ, ਕਾਰਜ ਵੀ ਆ ਗਿਆ, ਕਾਜ ਵੀ ਆ ਗਿਆ। ਤੇ ਇਸ ਤਰ੍ਹਾਂ ਹਮ ਇਹ ਕਾਜ ਜਗਤ ਮੋਹ ਆਏ, ਅਸੀਂ ਇਸ ਕਾਜ, ਇਸ ਕਾਰਜ ਦੇ ਵਾਸਤੇ ਜਗਤ ਵਿੱਚ ਆਏ। ਕਿਸ ਕਾਰਜ ਦੇ ਵਾਸਤੇ?
ਧਰਮ ਹੇਤ ਗੁਰਦੇਵ ਪਠਾਏ।
ਉਹ ਹੈ ਪੰਥ ਪ੍ਰਚਰ, ਧਰਮ ਨੂੰ ਪੈਦਾ ਕਰਨ ਵਾਸਤੇ ਗੁਰਦੇਵ ਨਿਰੰਕਾਰ ਰਚਨਹਾਰ ਸਤ ਕਰਤਾਰ ਨੇ ਸਾਨੂੰ ਭੇਜਿਆ। ਵੇਖੋ ਕਿੱਡਾ ਹਨੇਰ ਆਇਆ ਇਹ ਦੁਨੀਆ ਤੇ, ਕਿੱਡਾ ਲੋਹੜਾ ਆ ਗਿਆ। ਲੋਕ ਇੱਥੋਂ ਤੱਕ ਕਹਿਣ ਲੱਗੇ ਨੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਗਰੀਬ ਨਵਾਜ਼ ਜੀ ਨੇ, ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਗਰੀਬ ਨਵਾਜ਼ ਜੀ ਨੇ ਕੋਈ ਧਰਮ ਹੀ ਨਹੀਂ ਪੈਦਾ ਕੀਤਾ। ਵਾਹ, ਸਦਕੇ ਜਾਈਏ, ਕਿੱਦਾਂ ਦੀ ਅਕਲ ਸੂਝ ਬੂਝ ਹੋਵੇ। ਦਸਵੇਂ ਪਾਤਸ਼ਾਹ ਮਹਾਰਾਜ ਨੇ ਇੱਕ ਚੌਪਈ ਲਿਖੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਾਬਤ, ਤਿੰਨ ਇਹ ਕਲਮੋਂ ਧਰਮ ਚਲਾਇਓ। ਚੌਪਈ, ਤਿੰਨ ਇਹ ਕਲਮੋਂ ਧਰਮ ਚਲਾਇਓ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਬਤ ਆਉਂਦਾ ਦੋਹਰਾ, ਤਿੰਨ ਬੇਦੀਨ ਕੀ ਕੁਲ ਵਿਖੇ ਪ੍ਰਗਟੇ ਨਾਮ ਰਾਏ, ਸਭ ਸਿੱਖਨ ਕੋ ਸੁਖ ਦੇ ਜਹ ਤਹ ਪੈਸਾ। ਫਿਰ ਕਹਿੰਦੇ ਤਿੰਨ ਇਹ ਕਲਮੋਂ ਧਰਮ ਚਲਾਇਓ, ਉਹਨਾਂ ਨੇ ਇਹ ਕਲਯੁਗ ਵਿੱਚ ਧਰਮ ਚਲਾਇਆ। ਸਭ ਸਾਧਨ ਕੋ ਰਾਹ ਬਤਾਇਓ, ਧਰਮ ਵੀ ਆ ਗਿਆ, ਦੂਜੇ ਨੰਬਰ ਤੇ ਆ ਗਿਆ ਰਾਹ। ਫਿਰ ਸੁਣ, ਤਿੰਨ ਇਹ ਕਲਮੋਂ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਅੱਗੇ ਕਹਿੰਦੇ ਜੋ ਤਾ ਕੇ ਮਾਰਗ ਮਹਿ ਆਏ ਤੇ ਕਬੂ ਨਹੀਂ ਪਾਪ ਸੰਸਾਏ। ਉਸ ਤੋਂ ਅੱਗੇ ਕਹਿੰਦੇ ਜੇ ਜੇ ਪੰਥ ਤਮਨ ਕੇ ਪਰੇ ਪਾਪ ਪਾਪ ਤਿੰਨ ਕੇ ਪ੍ਰਭ ਹਰੇ। ਧਰਮ, ਮਾਰਗ, ਰਾਹ ਤੇ ਪੰਥ। ਕੌਮ ਸ਼ਬਦ ਜਿਹੜਾ ਹੈ ਨਸਲ ਵਾਸਤੇ, ਇੱਕ ਕਮਿਊਨਿਟੀ ਵਾਸਤੇ, ਇੱਕ ਬਰਾਦਰੀ ਵਾਸਤੇ ਵਰਤਿਆ ਜਾਂਦਾ। ਦਸਵੇਂ ਪਾਤਸ਼ਾਹ ਮਹਾਰਾਜ ਨੇ ਜਿਹੜਾ ਜਫਰਨਾਮਾ ਲਿਖਿਆ ਆਪਣੀ ਬਾਣੀ ਚ, ਤੁਰਕੜੇ ਚੌਕਤੇ ਔਰੰਗਜ਼ੇਬ ਮਹਾਮਲੇਸ਼ ਦੂਸਰਾ ਧਿਆਰੇ ਨੂੰ, ਉਹਦੇ ਚ ਮਹਾਰਾਜ ਕਹਿੰਦੇ ਵੀ ਜਿਹੜੀ ਬਰਾੜਾਂ ਦੀ ਕੌਮ ਆ, ਇਹ ਮੇਰੇ ਤਾਬੇ ਆ, ਬਰਾੜ ਮੇਰੇ ਆਗਿਆਕਾਰ ਨੇ, ਤੇ ਤੂੰ ਇੱਥੇ ਆ ਜਾ ਮੈਨੂੰ ਮਿਲਣ, ਮਲਵਈ ਬਰਾੜ ਤੇਰੀ ਰੱਖਿਆ ਕਰਨਗੇ, ਤੈਨੂੰ ਆਂਚ ਨਹੀਂ ਆਉਣੀ। ਤੂੰ ਇਹ ਨਾ ਸੋਚੀ ਵੀ ਤੂੰ ਤੈਨੂੰ ਕੋਈ ਸਿਕਿਉਰਿਟੀ ਦੀ ਕੋਈ ਫਿਕਰ ਆ ਜਾਂ ਨਹੀਂ। ਉਥੇ ਮਹਾਰਾਜ ਨੇ ਬਰਾੜਾਂ ਨੂੰ ਕੌਮ ਲਿਖਿਆ, ਮਤਲਬ ਇੱਕ ਕਮਿਊਨਿਟੀ, ਇੱਕ ਬਰਾਦਰੀ, ਇੱਕ ਗਰੁੱਪ, ਇੱਕ ਸਮੁਦਾਇ ਦੇ ਵਾਸਤੇ ਵੀ ਕੌਮ ਸ਼ਬਦ ਇਹ ਇਸਲਾਮ ਦੇ ਵਿੱਚੋਂ ਬਾਅਦ ਵਿੱਚ ਜ਼ਿਆਦਾ ਪ੍ਰਚਲਿਤ ਹੋਇਆ। ਉਹਦਾ ਬਾਣੀ 'ਚ ਵੀ ਆਉਂਦਾ, ਮੋਹਕਮ ਫੌਜ ਹਠਲੀ ਰੇ, ਹਠਲੀ ਨਹੀਂ ਹਠਲੀ ਰੇ। ਤੋ ਇਸ ਕਰਕੇ ਜੇ ਦੁਨੀਆ ਦੀ ਵੰਡ ਕੌਮ ਦੇ ਨਾਮ ਤੇ ਹੋਵੇਗੀ, ਅਸੀਂ ਕੌਮ ਵੀ, ਕੌਮ ਛੱਡੋ ਨਸਲ ਵੀ ਵੱਖਰੀ, ਕੌਮ ਤੇ ਹੀ ਹੈਗੇ, ਨਸਲ ਵੀ ਵੱਖਰੀ। ਸਾਡੇ ਵਾਂਗੂ ਕੋਈ ਸੋਚ ਸਕਦਾ? ਕੋਈ ਨਹੀਂ ਸੋਚ ਸਕਦਾ। ਜੋ ਅਸੀਂ ਕਰ ਦਿੱਤਾ ਕੋਈ ਨਹੀਂ ਕਰ ਸਕਦਾ। ਇਸ ਕਰਕੇ ਸਾਡਾ ਸੋਚਣ ਦਾ, ਖਾਣ ਪੀਣ ਪਹਿਰਾਣ ਦਾ, ਖਵਾਉਣ ਦਾ, ਬੈਠਣ ਖਲੋਣ ਦਾ, ਜੰਗ ਯੁੱਧ ਲੜਨ ਦਾ, ਫਤਿਹ ਪ੍ਰਾਪਤ ਕਰਨ ਦਾ ਤੇ ਹਾਰਨ ਦਾ, ਹਰ ਇੱਕ ਚੀਜ਼ ਦਾ ਸਾਡਾ ਆਪਣਾ ਤਰੀਕਾ, ਆਪਣਾ ਸਲੀਕਾ। ਜੇ ਕੌਮ ਦੀ ਗੱਲ ਹੋਵੇਗੀ ਅਸੀਂ ਕੌਮ ਵੀ ਵੱਖਰੇ, ਜੇ ਨਸਲ ਦੀ ਗੱਲ ਹੋਵੇਗੀ ਅਸੀਂ ਨਸਲ ਵੀ ਵੱਖਰੀ। ਸਾਡੇ ਬੰਦੇ ਛਿਪਦੇ ਹੀ ਨਹੀਂ, ਲੁਕ ਹੀ ਨਹੀਂ ਸਕਦੇ। ਮਹਾਰਾਜ ਨੇ ਨਸਲ ਇਹੋ ਜਿਹੀ ਬਣਾ ਦਿੱਤੀ, ਪੰਥ ਚਲਾਇਆ। ਫਿਰ ਸੁਣੋ, ਅਰਥ ਨਹੀਂ ਕਰਨੇ, ਸਿਰਫ ਪੌੜੀ ਪੜ੍ਹਨੀ, ਧਿਆਨ ਤੁਸੀਂ ਅਰਥਾਂ ਵੱਲ ਦਿਓ, ਕਥਾ ਵੱਲ ਚੇਸ਼ਟਾ ਬਣੇਗੀ। ਤਿਨ ਇਹ ਕਲਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ, ਜੋ ਤਾਕੇ ਮਾਰਗ ਮੈਂ ਆਏ ਤੇ ਕਬਹੂ ਨਹੀਂ ਪਾਪ ਸੰਤਾਏ। ਜੇ ਜੇ ਪੰਥ ਤਮਨ ਕੇ ਪਰੇ, ਪਾਪ ਪਾਪ ਤਿਨ ਕੇ ਪ੍ਰਭ ਹਰੇ, ਦੁਖ ਭੂਖ ਕਬਹੂ ਨਾ ਸੰਤਾਏ, ਕਾਲ ਜਾਲ ਕੇ ਬੀਚ ਨਾ ਆਏ। ਇੱਥੇ ਮਹਾਰਾਜ ਕਹਿੰਦੇ ਅਸੀਂ ਇਸ ਕਾਰਜ ਵਾਸਤੇ, ਇਸ ਕਾਜ ਵਾਸਤੇ, ਇਸ ਕੰਮ ਵਾਸਤੇ, ਇਸ ਪ੍ਰਯੋਜਨ ਵਾਸਤੇ ਆਏ, ਉਹ ਹੈ ਧਰਮ ਹੇਤ ਸੰਸਾਰ ਤੇ ਆਏ। ਹੋਰ ਸੁਣੋ ਅੱਗੇ ਭਾਈ।
ਜਹਾਂ ਜਹਾਂ ਤੁਮ ਧਰਮ ਬਿਥਾਰੋ।
ਤੇ ਜਿੱਥੇ ਕਿੱਥੇ, ਜਹਾਂ ਤਹਾਂ, ਜਿੱਥੇ ਕਿੱਥੇ, ਮਤਲਬ ਹਰ ਜਗ੍ਹਾ ਤੁਸੀਂ ਜਾ ਕੇ ਧਰਮ ਨੂੰ ਵਿਥਾਰੋ, ਧਰਮ ਦਾ ਵਿਸਥਾਰ ਕਰੋ, ਧਰਮ ਦਾ ਫੈਲਾਓ ਕਰੋ। ਤੁਹਾਡਾ ਧਰਮ ਸਭ ਪਾਸੇ ਫੈਲੇ, ਹਰ ਜਗ੍ਹਾ ਫੈਲੇ, ਹਰ ਖਿੱਤੇ ਵਿੱਚ ਫੈਲੇ। ਅਸੀਂ ਖਾਲਸਾ ਜੀ ਇੱਥੇ ਆਣ ਕੇ ਬੈਠੇ ਹਾਂ, ਪੰਥ ਦੀ ਨੁਮਾਇੰਦਗੀ ਕਰਦੇ। ਕੋਈ ਸਾਊਥ ਵਿੱਚ ਬੈਠਾ, ਕੋਈ ਦੱਖਣ ਵਿੱਚ, ਪੂਰਬ ਵਿੱਚ ਬੈਠਾ, ਕੋਈ ਕਿਸੇ ਮਰਜ਼ੀ ਪਾਸੇ ਬੈਠਾ। ਗੁਰੂ ਗਰੀਬ ਨਵਾਜ ਮਹਾਰਾਜ ਦੀ ਗੁਰਮਤਿ ਦਾ, ਸਿੱਖੀ ਦਾ, ਰਹੁ ਰੀਤ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ। ਬੜੀ ਹੈਰਾਨਗੀ ਦੀ ਗੱਲ ਹੈ, ਦੁਨੀਆ ਦਾ ਇੱਕ ਅਜੀਬ, ਇੱਕ ਅਨੋਖਾ ਬੈਲੈਂਸ ਆ, ਸੰਤੁਲਨ ਹੈ।
ਜਿਨ੍ਹਾਂ ਦੇਸ਼ਾਂ ਦੇ ਵਿੱਚ ਮੁਸਲਮਾਨਾਂ ਨੂੰ ਹਿੰਦੂਆਂ ਨਾਲ ਹਸਦ ਹੈ, ਹਸਰਤ ਹੈ, ਮਤਲਬ ਈਰਖਾ ਹੈ, ਉਹਨਾਂ ਨੂੰ ਖਾਲਸੇ ਤੋਂ ਕੋਈ ਪਰੇਸ਼ਾਨੀ ਨਹੀਂ। ਇਹਨਾਂ ਦੇਸ਼ਾਂ ਦੇ ਵਿੱਚ ਈਸਾਈਆਂ ਨੂੰ ਮੁਸਲਮਾਨਾਂ ਦੇ ਨਾਲ ਥੋੜੀ ਜਿਹੀ ਖਾਰ ਆ, ਮੁਸਲਮਾਨਾਂ ਦੇ ਨਾਲ ਸਾਡੇ ਤੋਂ ਉਹਨਾਂ ਨੂੰ ਕੋਈ ਈਰਖਾ ਨਹੀਂ। ਕੈਸੀ ਕਮਾਲ ਦੀ ਗੱਲ ਹੈ। ਨਾ ਅਸੀਂ ਹਿੰਦੂ, ਨਾ ਅਸੀਂ ਮੁਸਲਮਾਨ, ਨਾ ਈਸਾਈ, ਨਾ ਮਸਾਈ, ਨਾ ਕੋਈ ਹੋਰ, ਨਾ ਅਸੀਂ ਕਿਸੇ ਦੇ ਦੁਸ਼ਮਣ ਤੇ ਨਾ ਅਸੀਂ ਕਿਸੇ ਚੋਂ ਨਿਕਲੇ। ਕਿੱਡਾ ਇਹ ਵਿਲੱਖਣ ਵਿਲੱਖਣ ਗੁਰੂ ਗਰੀਬ ਨਵਾਜ ਮਹਾਰਾਜ ਦੇ ਘਰ। ਇਸ ਕਰਕੇ ਮਹਾਰਾਜ ਕਹਿੰਦੇ ਜਾਓ ਤੇ ਜਾ ਕੇ ਤੁਸੀਂ ਧਰਮ ਦਾ ਵਿਸਥਾਰ ਕਰੋ, ਧਰਮ ਦਾ ਵਾਧਾ ਕਰੋ, ਧਰਮ ਫੈਲਾਓ ਜਿੰਨਾ ਫੈਲੇ। ਦਸਵੇਂ ਪਾਤਸ਼ਾਹ ਮਹਾਰਾਜ ਦਾ ਹੁਕਮ ਆ, ਮੇਰਾ ਇੱਕ ਇੱਕ ਸਿੰਘ ਘੱਟੋ ਘੱਟ ਪੰਜ ਪੰਜ ਸਿੰਘ ਹੋਰ ਤਿਆਰ ਕਰੇ, ਮੇਰੀਆਂ ਧੀਆਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੀ ਗੁਰਮਤਿ ਦਾ ਪ੍ਰਚਾਰ ਕਰਨ। ਖਾਲਸਾ ਜੀ, ਆਪਾਂ ਸਾਰੇ ਧੀਆਂ ਭੈਣਾਂ ਵਾਲੇ ਹਾਂ। ਮੇਰੀਆਂ ਦੋ ਭੈਣਾਂ, ਦੋ ਭੈਣਾਂ ਦੀਆਂ ਦੋ ਦੋ ਬੱਚੀਆਂ, ਮਤਲਬ ਮੇਰੀਆਂ ਚਾਰ ਧੀਆਂ, ਮੇਰੀਆਂ ਤਾਂ ਚਾਰ ਬੱਚੀਆਂ ਇੱਕ ਅਰਥਾਂ ਵਿੱਚ। ਗੁਰਦਸਵੇਂ ਪਾਤਸ਼ਾਹ ਮਹਾਰਾਜ ਦੀਆਂ ਸਾਰੀਆਂ ਲਾਡਲੀਆਂ ਧੀਆਂ ਦਿਲ ਵਿੱਚੋਂ, ਹਿਰਦੇ ਵਿੱਚੋਂ, ਸੱਚਮੁੱਚ ਹਿਰਦੇ ਵਿੱਚੋਂ ਮੇਰੀਆਂ ਭੈਣਾਂ। ਮੈਂ ਖੁਸ਼ ਨਸੀਬ ਹਾਂ, ਜਿਹਦੀਆਂ ਇੱਕ ਦੋ ਭੈਣਾਂ ਹੋਣ ਉਹਨੂੰ ਕੋਈ ਆਂਚ ਨਹੀਂ ਆਉਂਦੀ, ਤੇ ਪੰਥ ਦੀਆਂ ਦਸਵੇਂ ਪਾਤਸ਼ਾਹ ਸਾਰੀਆਂ ਧੀਆਂ ਜਿਹਦੀਆਂ ਭੈਣਾਂ ਹੋਣ ਉਹਨੂੰ ਹੋਰ ਕੀ ਚਾਹੀਦਾ। ਬਾਵਜੂਦ ਇਹਦੇ ਇੱਕ ਬਚਨ ਅਸੀਂ ਕਥਾ ਵਿੱਚ ਕਹਿਣਾ ਸ਼ੁਰੂ ਕੀਤਾ, ਥੋੜਾ ਜਿਹਾ ਔਖਿਆਂ ਜਿਹਾ ਹੋ ਕੇ, ਕਿਉਂਕਿ ਧੀਆਂ ਵਾਲੇ ਆ ਨਾ, ਭੈਣਾਂ ਵਾਲੇ ਆ। ਅਸੀਂ ਆਪਣੇ ਮਨਾਂ ਵਿੱਚ ਇਹ ਖਿਆਲ ਕਰਦੇ ਹਾਂ ਵੀ ਧੀਆਂ ਨੂੰ ਅੰਮ੍ਰਿਤ ਨਹੀਂ ਛਕਾਉਣਾ, ਜਾਂ ਧੀਆਂ ਵੀ ਕਈ ਦੇ ਮਨ ਵਿੱਚ ਥੋੜਾ ਜਿਹਾ ਸੰਸਾ ਜਿਹਾ ਕਰਦੀਆਂ ਨੇ ਅੱਜ ਕੱਲ੍ਹ, ਪਹਿਲਾਂ ਨਹੀਂ ਸੀ ਕਰਦੀਆਂ, ਥੋੜਾ ਜਿਹਾ ਕਰਦੀਆਂ ਨੇ, ਸੂਖਮ ਜਿਹਾ ਸਵਾਇਆ ਜਿਹਾ, ਮਾਈ ਬਾਪ ਥੋੜਾ ਵੱਧ ਕਰਦੇ ਹੋਣਗੇ ਵੀ ਇਹਨਾਂ ਨੂੰ ਅੰਮ੍ਰਿਤਧਾਰੀ ਸਿੰਘ ਪਰਿਵਾਰ ਪਤਾ ਨਹੀਂ ਮਿਲਣਗੇ ਕਿ ਨਹੀਂ ਮਿਲਣਗੇ। ਪਹਿਲੀ ਗੱਲ ਇਹ ਆ ਵੀ ਜਿਹਨੇ ਅੰਮ੍ਰਿਤ ਛਕ ਲਿਆ, ਭਲਿਆ, ਉਹ ਤੇਰੀ ਧੀ ਨਾ ਹੋ ਕੇ ਧਰਮੀ ਬਾਬਲ ਦਸ਼ਮੇਸ਼ ਪਿਤਾ ਦੀ ਧੀ ਹੋ ਗਈ, ਫਿਰ ਉਹਦੀ ਫਿਕਰ ਕਰਨ ਦਾ ਤੂੰ ਹੱਕ ਗਵਾ ਦਿੱਤਾ। ਤੈਨੂੰ ਕੋਈ ਹੱਕ ਹਕੂਕ ਨਹੀਂ ਉਹਦੀ ਫਿਕਰ ਕਰਨ ਦਾ, ਮਤਲਬ ਤੂੰ ਨਿਸ਼ਚਿੰਤ ਹੋ ਗਿਆ। ਜਿਹਦੀ ਉਹ ਧੀ ਆ ਨਾ, ਉਹ ਫਿਕਰ ਕਰੇ, ਪਹਿਲੀ ਗੱਲ। ਦੂਜੀ ਗੱਲ ਇਹ ਹੈ, ਦਿਲ ਤੇ ਪੱਥਰ, ਪੱਥਰ ਨਹੀਂ ਬਲਕਿ ਪਹਾੜ ਰੱਖ ਕੇ ਕਹਿਣੀ ਪੈਂਦੀ ਹੈ। ਉਹ ਗੱਲ ਇਹ ਹੈ ਕਿ ਸਾਡੀਆਂ ਧੀਆਂ, ਭੈਣਾਂ, ਬੱਚੀਆਂ ਇਸ ਗੱਲ ਦੀ ਉਮੀਦ, ਕਿਸ ਗੱਲ ਦੀ? ਕਿ ਮੈਨੂੰ ਅੰਮ੍ਰਿਤਧਾਰੀ ਸਿੰਘ ਮਿਲੇ। ਇਸ ਗੱਲ ਦੀ ਉਮੀਦ ਤਾਂ ਕਰਨ ਜੇ ਉਹਨਾਂ ਦੇ ਸਕੇ ਭਰਾ, ਮਾਮੇ ਦੇ, ਚਾਚੇ ਦੇ, ਤਾਏ ਦੇ, ਭੂਆ ਦੇ, ਮਾਸੀਆਂ ਦੇ ਪੁੱਤ ਭਰਾ ਅੰਮ੍ਰਿਤਧਾਰੀ, ਤਾਂ ਉਹ ਜ਼ਰੂਰ ਉਮੀਦ ਕਰਨ। ਜਦੋਂ ਪਤਾ ਹੈ ਕਿ ਸਾਡੇ ਵਿੱਚ ਅੰਮ੍ਰਿਤਧਾਰੀ ਹੁਣ ਸਵਾਏ ਨੇ, ਕੇਸਾਧਾਰੀ ਵੀ ਸਗੋਂ ਸਵਾਏ ਹਨ, ਬੜੀ ਸ਼ਰਮਿੰਦਗੀ ਦੀ ਗੱਲ ਹੈ।
ਮਾੜੀ ਗੱਲ ਆ, ਦੁਖਦਾਈ ਗੱਲ ਆ। ਫਿਰ ਧੀਆਂ ਇੱਕ ਹਿੰਮਤ ਕਰਨ, ਜਿਵੇਂ ਸਾਡੀਆਂ ਧੀਆਂ ਨੇ ਪੜ੍ਹਾਈਆਂ ਕੀਤੀਆਂ, ਆਈਲੈਟਸਾਂ ਕੀਤੀਆਂ, ਕੋਈ ਕੈਨੇਡਾ ਗਈਆਂ, ਸਫਲ ਹੋਈਆਂ ਸਾਡੀਆਂ ਧੀਆਂ, ਪੰਥ ਦੀਆਂ ਧੀਆਂ ਸਾਡੀਆਂ ਭੈਣਾਂ। ਭੈਣਾਂ ਧੀਆਂ ਨੂੰ ਕਦੀ ਮਾੜਾ ਨਹੀਂ ਕਹੀਦਾ। ਧੀਆਂ ਭੈਣਾਂ ਨੂੰ ਉਹ ਮਾੜਾ ਕਹਿਣ ਜਿਹੜੇ ਧੀਆਂ ਜਾਂ ਭੈਣਾਂ ਦੀ ਕੁੱਖ ਤੋਂ ਪੈਦਾ ਨਾ ਹੋਏ ਹੋਣ, ਧਰਤੀ ਧਰਤੀ ਚੋਂ ਉੱਗੇ ਹੋਣ ਕਿ ਅਸਮਾਨ ਚੋਂ ਧਰਮ ਰਾਜੇ ਨੇ ਉਹਨਾਂ ਨੂੰ ਲੱਤ ਮਾਰ ਕੇ ਜ਼ਮੀਨ ਤੇ ਸੁੱਟਿਆ ਹੋਵੇ। ਉਹ ਧੀਆਂ ਦੀ ਬੇਅਦਬੀ ਕਰਨ, ਧੀਆਂ ਬਾਰੇ ਬੁਰਾ ਬੋਲਣ। ਧੀਆਂ ਕਦੇ ਵੀ ਨਹੀਂ ਬੁਰੀਆਂ ਹੁੰਦੀਆਂ। ਉਹਨਾਂ ਨੂੰ ਸੁਣ ਕੇ, ਉਹਨਾਂ ਨੂੰ ਸਮਝ ਕੇ, ਉਹਨਾਂ ਨੂੰ ਵਿਚਾਰ ਕੇ ਦੇਖੋ। ਧੀਆਂ ਨੇ ਮਿਹਨਤਾਂ ਕੀਤੀਆਂ, ਇੱਕ ਦਰਮਿਆਨੇ ਪਰਿਵਾਰ ਦੇ ਬੱਚੇ ਨਾਲ ਵਿਆਹ ਆਨੰਦ ਕਾਰਜ ਕੀਤਾ, ਮਤਲਬ ਦੋ ਪਰਿਵਾਰਾਂ ਦੀ ਗਰੀਬੀ ਨਿਕਲ ਗਈ, ਆਪਣੇ ਪਰਿਵਾਰ ਦੀ ਵੀ ਗਰੀਬੀ ਨਿਕਲ ਗਈ, ਦੂਜੇ ਦੇ ਪਰਿਵਾਰ ਦੀ ਗਰੀਬੀ ਨਿਕਲ ਗਈ। ਮਗਰ ਰਹਿਣ ਵਾਲੇ ਹੋਰ ਭੈਣਾਂ ਭਰਾਵਾਂ ਨੂੰ ਪੜ੍ਹਾਇਆ ਉਹਨਾਂ ਨੇ, ਉਹਨਾਂ ਨੂੰ ਵੀ ਬੁਲਾ ਲਿਆ, ਸੈਟਲ ਕਰ ਲਿਆ। ਇੱਕ ਪੀੜ੍ਹੀ ਧੀਆਂ ਦੀ ਮਿਹਨਤ ਕਰਦੀ ਰਹੀ ਪਿਛਲੇ ਲਗਭਗ ਪੰਦਰਾਂ, ਵੀਹ ਕੇ ਪੱਚੀ ਸਾਲ। ਬੜੀ ਕੁਰਬਾਨੀ ਪੰਜਾਬ ਦੀ ਇਕਨੋਮੀ ਉੱਪਰ ਚੁੱਕਣ ਵਾਸਤੇ ਧੀਆਂ ਦੀ ਬੜੀ ਕੁਰਬਾਨੀ, ਕਦੇ ਇਹਦੇ ਵੱਲ ਧਿਆਨ ਦਿਓ। ਹੁਣ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਥੋੜ੍ਹੀ ਜਿਹੀ ਹਿੰਮਤ ਹੋਰ ਕਰਨ, ਜਿਵੇਂ ਇਹਨਾਂ ਨੇ ਗਰੀਬੀ ਦੂਰ ਕਰਨ ਵਾਸਤੇ ਬਾ ਮੁਸ਼ੱਕਤ ਮਿਹਨਤ ਕੀਤੀ, ਉਵੇਂ ਆਪਣਾ ਹਿਰਦਾ ਵੱਡਾ ਕਰਕੇ ਸਾਰੀਆਂ ਧੀਆਂ ਅੰਮ੍ਰਿਤ ਛਕ ਲੈਣ। ਮੇਰਾ ਇਹ ਮੰਨਣਾ ਕਿ ਧੀਆਂ ਅੰਮ੍ਰਿਤ ਛਕਣ ਲਈ ਤਿਆਰ ਨੇ। ਮੇਰਾ ਇਹ ਮੰਨਣਾ ਧੀਆਂ ਸਾਰੀਆਂ ਅੰਮ੍ਰਿਤ ਛਕਣ ਲਈ ਤਿਆਰ ਨੇ, ਸਿੰਘਣੀਆਂ ਸਾਰੀਆਂ ਅੰਮ੍ਰਿਤ ਛਕਣ ਲਈ ਤਿਆਰ ਨੇ। ਕੋਈ ਇੱਕ ਅੱਧ ਹੋਵੇ ਤੇ ਮੈਂ ਨਹੀਂ ਮੰਨ ਸਕਦਾ। ਲੋਕ ਕਹਿੰਦੇ ਨੇ ਵੀ ਕਈ ਬੀਬੀਆਂ ਨਹੀਂ ਅੰਮ੍ਰਿਤ ਛਕਣ ਲਈ ਤਿਆਰ, ਮੇਰੇ ਨਹੀਂ ਮੰਨਣ ਚਾਹੁੰਦਾ। ਉਹ ਧੀਆਂ ਭੈਣਾਂ ਅੰਮ੍ਰਿਤ ਛਕ ਲੈਣ, ਰਹਿਤ ਮਰਜ਼ਾਦਾ ਵਿੱਚ ਰਹਿਣ। ਨਤੀਜਾ ਕੀ ਹੋਏਗਾ ਕਿ ਜੇ ਮਨਮੁਖਾਂ ਬੇਮੁਖਾਂ ਦੇ ਘਰੇ ਵੀ ਉਹਨਾਂ ਨੂੰ ਜਾਣਾ ਹੋਵੇਗਾ, ਮਾਤਾ ਪਿਤਾ ਜੀ ਦੀ ਆਗਿਆ ਅਸੀਸ ਦੇ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਆਗਿਆ ਅਸੀਸ ਦੇ ਨਾਲ, ਤਾਂ ਉਹ ਆਪਣਾ ਸ਼ੌਂਕ, ਆਪਣਾ ਸਿੱਖੀ ਸਿਦਕ ਆਉਣ ਵਾਲੇ ਧੀਆਂ ਪੁੱਤਾਂ ਤੇ ਪੂਰਿਆਂ ਕਰਨ। ਉਹਦੇ ਘਰੇ ਧੀ ਜਨਮ ਲਵੇਗੀ, ਪੁੱਤ ਜਨਮ ਲਵੇਗਾ, ਉਹਨੂੰ ਰੱਜ ਕੇ ਸਰਦਾਰ ਬਣਾ ਧੀ। ਨਤੀਜਾ ਕੀ ਨਿਕਲੇਗਾ? ਪੰਦਰਾਂ ਵੀਹ ਸਾਲਾਂ ਬਾਅਦ ਪੰਥ ਦੀਆਂ ਸਾਰੀਆਂ ਧੀਆਂ ਤੇ ਪੰਥ ਦੇ ਸਾਰੇ ਪੁੱਤ ਅੰਮ੍ਰਿਤਧਾਰੀ ਹੋਣਗੇ। ਹੁਣ ਜੇ ਮੰਨ ਲਓ ਸਿੰਘ ਅੰਮ੍ਰਿਤਧਾਰੀ ਨਹੀਂ, ਬੱਚੇ ਲੜਕੇ ਅੰਮ੍ਰਿਤਧਾਰੀ ਨਹੀਂ, ਤੇ ਧੀਆਂ ਵੀ ਸੋਚਣ ਵੀ ਅਸੀਂ ਅੰਮ੍ਰਿਤ ਨਹੀਂ ਛਕਣਾ ਕਿਉਂਕਿ ਅੰਮ੍ਰਿਤਧਾਰੀ ਬੱਚੇ ਨੇ, ਮਾਂ ਪਿਓ ਇਹ ਸੋਚਣ, ਸਾਰਿਆਂ ਦਾ ਇਹੋ ਹਾਲ, ਤਾਂ ਕਿੰਨਾ ਗੈਪ ਹੈ। ਇਹ ਗੈਪ ਤੁਸੀਂ ਵੇਖ ਸਕਦੇ ਹੋ।
ਸ਼ਰਮ ਦੀ, ਦੁੱਖ ਦੀ ਗੱਲ ਆ। ਪੰਜਾਬ 'ਚ ਵੀ ਵੇਖ ਸਕਦੇ ਹੋ, ਰੋਡਾਂ ਤੇ ਚੌਂਕਾਂ ਵਿੱਚ ਖੜ ਕੇ ਦੇਖ ਸਕਦੇ ਹੋ, ਤਿੰਨ ਚਾਰ ਬੇਅਮਰਤੀ ਲੰਘਦੇ ਨੇ, ਇੱਕ ਪੱਗ ਵਾਲਾ ਲੰਘਦਾ, ਉਹਦੇ ਵੀ ਦਾੜ੍ਹੀ ਨਹੀਂ। ਕਿੱਡੀ ਮਾੜੀ ਗੱਲ ਹੈ। ਅਸੀਂ ਲੇਖਾ ਨਹੀਂ ਦੇਣਾ, ਮਰਨਾ ਨਹੀਂ। ਦਸਵੇਂ ਪਾਤਸ਼ਾਹ ਨੂੰ ਕੀ ਮੂੰਹ ਵਿਖਾਵਾਂਗੇ? ਅਸੀਂ ਕੀਤਾ ਕੀ ਪੰਥ? ਇਸ ਕਰਕੇ ਧੀਆਂ ਇਹ ਕੰਮ ਜ਼ਰੂਰ ਕਰਦਾ। ਗੁਰੂ ਹਰਗੋਬਿੰਦ ਸਾਹਿਬ ਜੀ।